ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel socialmedia_update ਉੱਤੇ, ਜਿੱਥੇ ਅੱਜ ਆਪਾਂ ਗੱਲ ਕਰਾਂਗੇ ਇੱਕ ਇਹੋ ਜਿਹੀ ਕਲਾਸਮੇਟ ਬਾਰੇ ਜੋ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਭਾਵੁਕ ਖੁਲਾਸੇ ਦੀ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। Rajvir jawanda ਦੀ ਪੁਰਾਣੀ ਕਲਾਸਮੇਟ ਵੱਲੋਂ ਕੀਤਾ ਗਿਆ ਇਹ ਖੁਲਾਸਾ ਨਾ ਸਿਰਫ ਦਿਲ ਨੂੰ ਛੂਹ ਰਿਹਾ ਹੈ, ਸਗੋਂ ਅੱਖਾਂ ਵਿੱਚ ਨਮੀ ਲਿਆ ਰਿਹਾ ਹੈ। ਉਹ ਕੁੜੀ ਜੋ ਰਾਜਵੀਰ ਨਾਲ ਕਲਾਸ ਤੋਂ ਲੈ ਕੇ ਯੂਨੀਵਰਸਿਟੀ ਤੱਕ ਹਰ ਪਲ ਸਾਂਝੇ ਕੀਤੇ ਸੀ, ਅੱਜ ਕੈਮਰੇ ਸਾਹਮਣੇ ਆ ਕੇ ਇਹੋ ਜਿਹੀਆਂ ਯਾਦਾਂ ਸਾਂਝੀਆਂ ਕੀਤੀਆਂ ਜੋ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਵੇਖੀਆਂ। ਉਹ ਬੋਲੀ, ਰਾਜਵੀਰ ਤਾਂ ਸਾਡਾ ਸਭ ਤੋਂ ਪਿਆਰਾ ਯਾਰ ਸੀ, ਏਡਾ ਸਰਲ ਤੇ ਇਹੋ ਜਿਹਾ ਦਿਲਦਾਰ ਕਿ ਹਰ ਇੱਕ ਨੂੰ ਆਪਣਾ ਲੱਗਣ ਲੱਗ ਜਾਂਦਾ। ਉਹ ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੁੰਦਾ ਸੀ। ਉਹ ਤਾਂ ਹੱਸਦੇ ਹੀ ਜੀਵਨ ਨੂੰ ਰੰਗੀਨ ਬਣਾ ਦਿੰਦਾ ਸੀ। ਉਹ ਅੱਗੇ ਦੱਸਦੀ ਹੈ ਕਿ ਹਾਦਸੇ ਤੋਂ ਬਸ 3 ਦਿਨ ਪਹਿਲੇ ਰਾਜਵੀਰ ਦੀ ਆਪਣੇ ਵਫਾਦਾਰ ਦੋਸਤ ਸੰਦੀਪ ਭੁੱਲਰ ਨਾਲ ਇੱਕ ਸਧਾਰਨ ਗੱਲਬਾਤ ਹੋਈ ਸੀ। ਉਹ ਗੱਲ ਬਿਲਕੁਲ ਆਮ ਯਾਰੀ ਵਾਲੀ, ਹਾਲ ਚਾਲ ਪੁੱਛਣਾ ਅਤੇ ਹੱਸਣਾ ਅਤੇ ਬੋਲਣਾ ਅਤੇ ਗੱਲ ਕਰੋ। ਸੰਦੀਪ ਨੇ ਮਜ਼ਾਕ ਵਿੱਚ ਕਿਹਾ, ਯਾਰ ਰਾਜਵੀਰ ਇੱਕ ਖਾਸ ਬੰਦੇ ਦਾ ਵਿਆਹ ਫਿਲਮਾਉਣਾ ਏ ਤੇ ਉਹ ਸਿਰਫ ਤੈਨੂੰ ਹੀ ਚਾਹੁੰਦੇ ਨੇ, ਪ੍ਰੋਗਰਾਮ ਵਿੱਚ ਤਰੀਕ ਵੀ ਤੇਰੇ ਲਈ ਬਦਲ ਦਿੱਤੀ ਏ। ਰਾਜਵੀਰ ਨੇ ਹੱਸ ਕੇ ਜਵਾਬ ਦਿੱਤਾ, ਯਾਰ ਮੈਂ ਉੱਥੇ ਨਹੀਂ ਪਹੁੰਚ ਸਕਦਾ, ਮੇਰੇ ਕੋਲ ਪਹਿਲਾਂ ਹੀ 6 ਸ਼ੋਅ ਬੁੱਕ ਨੇ, ਪਰ ਜਿਸ ਨੂੰ ਤੂੰ ਬੋਲੇਗਾ ਮੈਂ ਉਹ ਵੀ ਕਰਾਂਗਾ, ਤੇਰੀ ਖਾਤਰ ਤਾਂ ਕੁਝ ਵੀ। ਉਸ ਵੇਲੇ ਇਹ ਗੱਲ ਸਭ ਨੂੰ ਆਮ ਲੱਗੀ, ਪਰ ਅੱਜ ਵੇਖੋ ਉਹ ਗੱਲ ਇੱਕ ਡੂੰਘਾ ਇਸ਼ਾਰਾ ਬਣ ਗਈ ਏ। ਜ਼ਿੰਦਗੀ ਕਈ ਵਾਰ ਇਹੋ ਜਿਹੇ ਸੰਕੇਤ ਦਿੰਦੀ ਹੈ ਜੋ ਅਸੀਂ ਫਿਰ ਨਹੀਂ ਸਮਝ ਪਾਉਂਦੇ। ਸ਼ਾਇਦ ਰਾਜਵੀਰ ਨੂੰ ਵੀ ਅੰਦਰੋਂ ਇਹ ਅਹਿਸਾਸ ਸੀ ਕਿ ਕੁਝ ਵੱਡਾ ਬਦਲਾਵ ਆ ਰਿਹਾ ਹੈ, ਪਰ ਵਕਤ ਤਾਂ ਰੁਕਦਾ ਨਹੀਂ, ਜੋ ਲਿਖਿਆ ਹੈ ਉਹੀ ਹੀ ਹੁੰਦਾ ਹੈ। ਅਤੇ ਅੱਜ ਉਹ ਲਿਖੀ ਕਹਾਣੀ ਸੱਚ ਹੋ ਗਈ। ਰਾਜਵੀਰ ਨਾ ਸਿਰਫ ਇੱਕ ਗਾਇਕ ਸੀ, ਬਲਕਿ ਇੱਕ ਜੀਵਤ ਇਨਸਾਨੀਅਤ ਦਾ ਰੂਪ ਸੀ। ਉਸ ਦਾ ਦਿਲ ਇੰਨਾ ਵੱਡਾ ਸੀ ਕਿ ਉਹ ਹਮੇਸ਼ਾ ਦੁਨੀਆ ਨੂੰ ਅੱਗੇ ਰੱਖਦਾ। ਉਸ ਨੂੰ ਯਾਦ ਕਰਕੇ ਅੱਜ ਵੀ ਗੱਲਾਂ ਵਿੱਚ ਹੱਸੀ ਆ ਜਾਂਦੀ ਏ, ਪਰ ਅੱਖਾਂ ਨੂੰ ਨਮੀ ਵੀ ਆ ਜਾਂਦੀ ਏ। ਉਸ ਦੀ ਅਚਾਨਕ ਵਿਛੋੜੇ ਨੇ ਹਰ ਪੰਜਾਬੀ ਦੇ ਦਿਲ ਨੂੰ ਚੀਰ ਦਿੱਤਾ। ਭੋਗ ਵਾਲੇ ਦਿਨ ਰਾਜਵੀਰ ਦਾ ਨਿੱਕਾ ਪੁੱਤਰ ਰੋ ਰੋ ਕੇ ਥੱਕ ਗਿਆ ਤੇ ਸੋ ਗਿਆ। ਕਿਸੇ ਨੇ ਉਸ ਨੂੰ ਅੱਜ ਤੱਕ ਨਹੀਂ ਦੱਸਿਆ ਕਿ ਪਾਪਾ ਹੁਣ ਵਾਪਸ ਨਹੀਂ ਆਉਣਗੇ। ਉਹ ਨਿੱਕੀ ਜਿਹੀ ਤਸਵੀਰ ਅੱਜ ਵੀ ਸਾਰਿਆਂ ਨੂੰ ਰੁਆ ਦਿੰਦੀ ਏ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਵਿੱਚ ਫਿਰੋਜ਼ਪੁਰ ਦੇ MP Vikramjit Singh ਸਹਿਣਵੀ ਜੀ ਬੋਲ ਰਹੇ ਹਨ ਕਿ ਰਾਜਵੀਰ ਦੀ ਪਤਨੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਉਹ ਕਹਿੰਦੇ ਨੇ, ਜੇਕਰ ਸਰਕਾਰ ਨੇ ਨਾ ਦਿੱਤੀ ਤਾਂ ਮੈਂ ਆਪ ਦਵਾਂਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਅਤੇ ਜੇ ਤੁਸੀਂ ਰਾਜਵੀਰ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ Subscribe ਕਰੋ ਅਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖੋ ਅਤੇ ਮਿਲਦੇ ਹਾਂ ਅਗਲੀ ਅਪਡੇਟ ਵਿੱਚ। ਧੰਨਵਾਦ।